ਉਧਰ ਗੱਲ ਕਰੀਏ ਜਮਨ ਤੇ ਟੱਟ ਤੇ ਕਿਸ਼ਤੀ ਪਲਟਣ ਨਾਲ 13 ਲੋਕਾਂ ਦੀ ਮੌਤ ਤੇ 14 ਲੋਕ ਲਾਪਤਾ ਆ ਚੁੱਕੇ ਹੈ ਜੀहां ਜਮਨ ਦੇ ਟੱਟ ਤੇ ਪ੍ਰਵਾਸੀਆਂ ਦੀ ਕਿਸ਼ਤੀ ਪਲਟਣ ਕਾਰਨ ਘਟ ਤੋਂ ਘਟ 13 ਲੋਕਾਂ ਦੀ ਜੀ ਗਈ ਮੌਤ ਹੋੰਦਾ ਸਮਾਚਾਰ ਪ੍ਰਾਪਤ ਹੋਇਆ ਹੈ 14 ਹੋਰ ਲਾਪਤਾ ਹੋ ਚੁੱਕੇ ਨੇ ਇਹ ਜਾਣਕਾਰੀ ਇੰਟਰਨੈਸ਼ਨਲ ਓਰਗੇਨਾਈਜੇਸ਼ਨ ਫਾਰ ਮਾਈigration ਨੇ ਐਤਵਾਨ ਨੂੰ ਦਿੱਤੀ ਕਿ ਆਈਓਐਮ ਦੀ ਫੀਲਡ ਰਿਪੋਰਟਾਂ ਦੇ ਅਨੁਸਾਰ ਜਹਾਜ਼ ਚੋਂ ਜਿਬੂਤੀ ਤੋਂ ਰਵਾਨਾ ਹੋਇਆ ਸੀ ਜੋ ਕਿ 5 ਇਥੋਪੀਆਈ ਪ੍ਰਵਾਸੀਆਂ ਤੇ ਜੋ ਜਮਨ ਨਾਗਰਿਕਾਂ ਨੂੰ ਲੈ ਕੇ ਜਾ ਰਿਹਾ ਸੀ ਜਦੋਂ ਇਹ ਮੰਗਲਵਾਰ ਨੂੰ ਬਾਨੀ ਅਲ ਹਕਮ ਉਪ ਜ਼ਿਲ੍ਹੇ ਦੇ ਦਬਾਬ ਜ਼ਿਲ੍ਹੇ ਦੇ ਨੇੜੇ ਪਲਟ ਗਿਆ ਤੇ ਆਈ.ਓ.ਐਮ ਨੇ ਕਿਹਾ ਕਿ ਮ੍ਰਿਤਕਾਂ ਦੀਆਂ ਲਾਸ਼ਾਂ ਜਿਨ੍ਹਾਂ 'ਚ 11 ਪੁਰਸ਼ਾਂ ਤੇ 2 ਔਰਤਾਂ ਸਨ ਨੂੰ ਬਰਾਮਦ ਕਰ ਲਿਆ ਗਿਆ ਹੈਗਾ ਜਦੋਂ ਕਿ ਬਾਕੀ ਲਾਪਤਾ ਵਿਅਕਤੀਆਂ ਨੂੰ ਲੱਭਣ ਲਈ ਖੋਜ ਅਭਿਆਨ ਚਲਾਇਆ ਜਾ ਰਿਹਾ ਹੈਗਾ ਉਹਨਾਂ ਕਿਹਾ ਕਿ ਜਹਾਜ਼ ਦੇ ਡੁੱਬਣ ਦਾ ਕਾਰਨ ਅਜੇ ਵੀ ਅਸਪਸ਼ਟ ਹੈ ਆਈ.ਓ.ਐਮ ਜਮਨ ਲਈ ਮਿਸ਼ਨ ਦੇ ਕਾਰਜਕਾਰੀ ਮੁਖੀ ਮੈਟ ਹੂਬਰ ਨੇ ਕਿਹਾ ਕਿ ਇਹ ਤਾਜ਼ਾ ਤ੍ਰਾਸ ਦੀ ਉਸ ਰੂਟ ਤੇ ਪ੍ਰਵਾਸੀਆਂ ਨੂੰ ਦਰਪੇਸ਼ ਕਤਰਿਆਂ ਦੀ ਯਾਦ ਦਿਵਾਉਂਦੀ ਹੈ ਇਹ ਜ਼ਰੂਰੀ ਹੈ ਕਿ ਅਸੀਂ ਇਨ੍ਹਾਂ ਵਿਨਾਸ਼ਕਾਰੀ ਨੁਕਸਾਨਾਂ ਨੂੰ ਆਮ ਨਾ ਕਰੀਏ ਅਤੇ ਇਸ ਦੀ ਬਜਾਏ ਇਹ ਯਕੀਨੀ ਬਣਾਉਣ ਲਈ ਸਮੂਹਿਕ ਤੌਰ ਤੇ ਕੰਮ ਕਰੀਏ ਕਿ ਪ੍ਰਵਾਸੀਆਂ ਨੂੰ ਉਹਨਾਂ ਦੇ ਸਫ਼ਰ ਦੌਰਾਨ ਸੁਰੱਖਿਆ ਕੀਤੀ ਜਾਵੇ। ਵਾਰ-ਵਾਰ ਚੇਤਾਵਨੀ ਅਤੇ ਦਖਲਅੰਦਾਜ਼ੀ ਦੇ باوجود ਜਮਨ ਦੇ ਪਾਣੀਆਂ ਨੇ ਚਿੰਤਾਜਨਕ ਦਰ ਨਾਲ ਹਾਸੇ ਵਾਪਰ ਰਹੇ ਹਨ ਕਿ ਓਮ ਦੇ ਡਿਸਪਲੇਮੈਂਟ ਟ੍ਰੈਕਿੰਗ ਮੈਟ੍ਰਿਕਸ ਨੇ 2023 ਵਿੱਚ ਜਮਨ ਵਿੱਚ 27200 ਤੋਂ ਵੱਧ ਪ੍ਰਵਾਸੀਆਂ ਦੀ ਆਮਦ ਨੂੰ ਰਿਕਾਰਡ ਕੀਤਾ ਜੋ ਪਿਛਲੇ ਸਾਲ ਦੇ ਅੰਕੜਿਆਂ ਨੂੰ ਪਛਾੜਦਾ ਹੈ ਹਾਲਾਂਕਿ ਜਰਮਨ ਵਿੱਚ ਚੱਲ ਰਹੇ ਸੰਘਾਸ਼ ਦੇ ਵਿਗੜਦੀਆਂ ਸਥਿਤੀਆਂ ਨੂੰ ਬੁਨਿਆਦੀ ਸੇਵਾਵਾਂ ਤੱਕ ਸੀਮਤ ਪਹੁੰਚ ਤੇ ਹਿੰਸਾ ਤੋਂ ਸ਼ੋਸ਼ਣ ਲਈ ਪ੍ਰਵਾਸੀਆਂ ਨੂੰ ਫਸਾਇਆ ਜਾ ਰਿਹਾ ਹੈ